ਦੋਸਤੋ, ਅੱਜ ਤੁਹਾਨੂੰ ਨਾ ਇੱਕ ਮਤਲਬ ਵੀ ਇੱਕ ਬਾਈ ਦੀ ਕਹਾਣੀ ਦੱਸਦਾ, ਜਿਹੜੇ ਮਤਲਬ ਵੀ ਬਾਈ ਦੀ ਜਵਾਨੀ ਆ। ਉਹਦਾ ਇੱਕ ਦੋਸਤ ਹੁੰਦਾ ਸੀਗਾ ਬਾਹਲਾ ਗੂੜ੍ਹਾ, ਮਤਲਬ ਵੀ ਜਿਹੜੇ ਆਪਣੇ ਇੱਕ ਦੋਸਤ ਹੁੰਦਾ ਖਾਸ, ਉਹ ਸੀਗਾ ਤੇ ਪਰ ਉਹਨੇ ਧੋਖਾ ਕੀਤਾ ਬਾਈ ਨਾਲ। ਉਹ ਧੋਖਾ ਕੀ ਸੀ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਦੋਵੇਂ ਇਕੱਠੇ ਹੁੰਦੇ ਹੈਗੇ, ਮਤਲਬ ਵੀ ਬਾਈ ਸੀਗਾ ਜਿਹੜਾ ਉਹ ਬਹੁਤ ਹੀ ਮੱਧਮ ਪਰਿਵਾਰ ਜਿਹੇ 'ਚੋਂ ਸੀਗਾ, 3-4 ਕਿੱਲਿਆਂ ਵਾਲਾ, ਸਰਕਾਰੀ ਸਕੂਲ 'ਚ ਪੜ੍ਹਦਾ ਹੁੰਦਾ ਛੋਟੇ ਹੁੰਦੇ ਤੋਂ। ਅਤੇ ਉਹ ਜਿਹੜਾ ਦੂਜਾ ਮੁੰਡਾ ਸੀਗਾ ਇਹਦਾ ਯਾਰ, ਉਹ ਪ੍ਰਾਈਵੇਟ 'ਚ ਪੜ੍ਹਦਾ ਹੁੰਦਾ ਸੀਗਾ। ਅਤੇ ਉਹ ਪ੍ਰਾਈਵੇਟ ਪੰਜਵੀਂ 'ਚੋਂ ਹਟ ਕੇ ਸਰਕਾਰੀ 'ਚ ਆ ਜਾਂਦਾ ਉਹ ਵੀ। ਅਤੇ ਦੋਵੇਂ ਮਤਲਬ ਇੱਕੋ ਕਲਾਸ 'ਚ ਹੁੰਦੇ ਹੈਗੇ ਅਤੇ ਲਿਹਾਜ਼ ਪੈ ਜਾਂਦੀ ਹੈ ਇਹਨਾਂ ਦੀ। ਅਤੇ ਖਾਣਾ ਰੋਟੀ ਪਾਣੀ ਜਿਹੜਾ ਇਕੱਠੇ ਖਾਣ ਲੱਗ ਜਾਂਦੇ, ਇਕੱਠੇ ਖਾਂਦੇ ਆ ਰੋਟੀ ਪਾਣੀ। ਅਤੇ ਉਦੋਂ ਬਾਅਦ ਜੇ ਕੋਈ ਇੱਕ ਨੂੰ ਕੁਛ ਕਹਿੰਦਾ ਤਾਂ ਉਹ ਨਾਲ ਖੜ੍ਹ ਜਾਂਦਾ ਉਹਦੇ, ਮਤਲਬ ਪੂਰੀ ਲਿਹਾਜ਼ ਪੈ ਗਈ ਸੀ ਇਹਨਾਂ ਦੋਵਾਂ ਦੀ। ਇੱਕ ਦੂਜੇ ਦੇ ਘਰਾਂ 'ਚ ਖੇਡਣ ਚਲੇ ਜਾਣਾ ਦੋਵਾਂ ਨੇ। ਅਤੇ ਉਹ ਇਹਨਾਂ ਦੇ ਆ ਜਾਂਦਾ ਸੀਗਾ ਅਤੇ ਬਾਈ ਉਹਨਾਂ ਦੇ ਘਰੇ ਜਾ ਵੜਦਾ ਖੇਡਣ। ਅਤੇ 12ਵੀਂ ਪਾਸ ਕਰ ਲੈਂਦੇ ਆ ਦੋਵੇਂ ਇਕੱਠੇ, 12ਵੀਂ ਪਾਸ ਕਰ ਲੈਂਦੇ, ਉਦੋਂ ਬਾਅਦ ਚਲੇ ਜਾਂਦੇ ਆ ਕਾਲਜ 'ਚ। ਜਦੋਂ ਕਾਲਜ 'ਚ ਜਾਂਦੇ, ਉੱਥੇ ਮਾੜੀ ਸੰਗਤ 'ਚ ਵੀ ਪੈਂਦੇ ਹੈਗੇ ਅਤੇ ਹਰ ਇੱਕ ਚੰਗਾ ਮਾੜਾ ਕੰਮ ਦੋਵੇਂ ਇਕੱਠੇ ਕਰਦੇ ਹੈਗੇ। ਇਕੱਠਿਆਂ ਦੇ ਪਰਚੇ ਪੈਂਦੇ ਹੈਗੇ, ਇਕੱਠੇ ਦਾਰੂ ਪੀਂਦੇ ਹੈਗੇ, ਇਕੱਠੇ ਮਤਲਬ ਸਿਗਰਟਾਂ ਸੁਗਰਟਾਂ ਇਹ ਸਭ ਕੁਛ ਇਕੱਠੇ ਕਰਦੇ ਆ, ਇਕੱਠੇ ਹੁੱਕਾ ਖਿੱਚਦੇ ਹੈਗੇ। ਅਤੇ ਬਹੁਤ ਹੀ ਜ਼ਿਆਦਾ ਲਿਹਾਜ਼ ਪੈ ਜਾਂਦੀ ਦੋਵਾਂ ਦੀ। ਅਤੇ ਮਾੜੇ ਮੋਟੇ ਨਸ਼ੇ ਪੱਤੇ ਜੋ ਵੀ ਆ ਮੈਡੀਕਲ, ਇਹ ਵੀ ਕਰ ਲੈਂਦੇ ਸੀਗੇ। ਪਰ ਬਾਈ ਕਹਿੰਦਾ ਜਿਹੜਾ ਵੀ ਨਸ਼ਾ ਕੀਤਾ ਨਾ, ਪਰ ਮੈਂ ਹੱਡੀ ਨਹੀਂ ਲਾਇਆ ਸੀ, ਮਤਲਬ ਫਨ ਵੇ ਦੇ ਤੋਂ, ਮਤਲਬ ਉਹ ਲਈ ਕੀਤਾ, ਫਨ ਲਈ। ਅਤੇ ਉਦੋਂ ਬਾਅਦ ਫਿਰ ਚੰਡੀਗੜ੍ਹ ਵੀ ਜਾਂਦੇ ਸੀਗੇ, ਚੰਡੀਗੜ੍ਹ ਜਾਂਦੇ ਸੀਗੇ, ਉੱਥੇ ਮਤਲਬ ਕੁੜੀ ਬੁਲਾ ਲੈਂਦੇ ਰੈਂਟ 'ਤੇ ਅਤੇ ਦੋਵੇਂ ਇਕੱਠੇ ਕਰਦੇ ਸਾਰਾ ਕੁਛ ਉਸ ਕੁੜੀ ਨਾਲ ਵੀ। ਦੋਵੇਂ ਮਤਲਬ ਵੀ ਜਦੋਂ ਇੱਕ ਰੂਮ 'ਚ ਜਾਇਆ ਜਾਂਦਾ ਅਤੇ ਨਾ ਜਿਹੜਾ ਬਾਈ ਸੀਗਾ, ਇਹਦੀ ਵੀਡੀਓ ਬਣਾ ਲੈਂਦਾ ਸੀਗਾ ਦੂਸਰਾ ਇਹਦਾ ਮੁੰਡਾ ਯਾਰ ਸੀਗਾ ਜਿਹੜਾ। ਕੁੜੀ ਦੇ ਮਤਲਬ ਜਦੋਂ ਕੁੜੀ ਰੂਮ 'ਚ ਵੜਦੀ ਤਾਂ ਵੀਡੀਓ ਬਣਾ ਲਈ, ਜੇ ਉਹਨੇ ਬਾਹਰੋਂ ਆਉਂਦੀ ਤਾਂ ਵੀ ਵੀਡੀਓ ਬਣਾ ਲਈ। ਵੀਡੀਓ ਬਣਾ ਲੈਂਦਾ ਸੀਗਾ ਅਤੇ ਬਾਈ ਨੂੰ ਪਤਾ ਨਹੀਂ ਲੱਗਦਾ ਸੀਗਾ ਉਦੋਂ ਇੰਨਾ। ਇਸ ਤੋਂ ਬਾਅਦ, ਉਦੋਂ ਬਾਅਦ ਇਹ ਚੰਡੀਗੜ੍ਹ ਤੋਂ ਬਾਅਦ ਇਹ ਚਲੇ ਗਏ ਮਤਲਬ ਘੁੰਮਣ ਹਿਮਾਚਲ। ਹਿਮਾਚਲ ਨਾ ਉੱਥੇ ਜਿਹੜਾ ਬਾਈ ਹੈ ਇਹ ਮਤਲਬ ਵੀ ਕੁੜੀ ਬੁਲਾਉਂਦਾ ਇੱਕ ਰੈਂਟ 'ਤੇ ਹੋਰ, ਅਤੇ ਉਦੋਂ ਬਾਅਦ ਉਹਨੂੰ ਰੂਮ 'ਚ ਲੈ ਕੇ ਜਾਂਦਾ ਹੈਗਾ। ਅਤੇ ਦੋਵੇਂ ਬਾਈ ਅਤੇ ਜਿਹੜੀ ਕੁੜੀ ਸੀਗੀ ਉਹ ਮਤਲਬ ਵੀ ਦਾਰੂ ਨਾਲ ਡੱਕ ਲੈਂਦੇ ਪੂਰੇ ਫੁੱਲ, ਅਤੇ ਇਕੱਠੇ ਪਏ ਹੁੰਦੇ ਆ ਬੈੱਡ 'ਤੇ। ਅਤੇ ਉਹ ਜਿਹੜਾ ਦੂਸਰਾ ਯਾਰ ਸੀਗਾ ਇਹਦਾ, ਉਹ ਮਤਲਬ ਵੀ ਆਉਂਦਾ ਗਾ, ਵੀਡੀਓ ਵੂਡੀਓ ਬਣਾ ਲੈਂਦਾ, ਕਿਸ ਕੁਸ ਕਰਦੇ ਨੇ ਸਾਰੇ ਕਾਸੇ ਦੀ ਵੀਡੀਓ ਬਣਾ ਲੈਂਦਾ ਗਾ ਮੁੰਡਾ। ਉਦੋਂ ਬਾਅਦ ਫਿਰ ਬਾਈ ਨੂੰ ਕੁਛ ਪਤਾ ਨਹੀਂ ਲੱਗਦਾ, ਦੋਵੇਂ ਦਾਰੂ ਦੇ ਡੱਕੇ ਸੀਗੇ, ਦੋਵਾਂ ਨੂੰ ਕੁਛ ਨਹੀਂ ਪਤਾ ਲੱਗਿਆ ਵੀ ਸਾਡੇ ਨਾਲ ਕੀ ਕੁਛ ਹੋਇਆ। ਕੁੜੀ ਵੀ ਡੱਕੀ ਸੀਗੀ ਦਾਰੂ ਦੇ, ਉਹਨੂੰ ਵੀ ਨਹੀਂ ਪਤਾ ਲੱਗਿਆ। ਉਦੋਂ ਬਾਅਦ ਹਿਮਾਚਲ ਤੋਂ ਬਾਅਦ ਆ ਜਾਂਦੇ ਆ ਘਰੇ ਵਾਪਸ, ਮਤਲਬ ਫਿਰ ਦੋਵੇਂ ਕਾਲਜ ਜਾਂਦੇ। ਫਿਰ ਨਾ ਕਾਲਜ 'ਚ ਇੱਕ ਕੁੜੀ ਮਿਲਦੀ ਆ ਬਾਈ ਨੂੰ, ਜਿਹਦੇ ਨਾਲ ਮਤਲਬ ਵੀ ਵਾਹਵਾ ਟਾਈਮ ਰਿਲੇਸ਼ਨਸ਼ਿਪ 'ਚ ਰਹਿੰਦਾ ਬਾਈ। ਅਤੇ 7-8 ਮਹੀਨਿਆਂ ਬਾਅਦ ਇਹ ਮਤਲਬ ਦੋਵਾਂ ਨੂੰ ਇੱਕ ਦੂਸਰੇ ਨਾਲ ਪਿਆਰ ਹੋ ਜਾਂਦਾ ਗਾ। ਫਿਰ ਬਾਈ ਕਹਿੰਦਾ, ਉਹ ਆਪਦੇ ਜਿਗਰੀ ਯਾਰ ਨੂੰ ਕਹਿੰਦਾ ਵੀ ਮੈਂ ਇਹਦੇ ਨਾਲ ਵਿਆਹ ਕਰਾਊਂਗਾ ਅਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਗਾ। ਅਤੇ ਉਹ ਵੀ ਠੀਕ ਆ। ਇਕੱਠੇ ਮਿਲਣ ਜਦੋਂ ਜਾਂਦਾ ਬਾਈ ਨਾਲ, ਉਹ ਵੀ ਯਾਰ ਵੀ ਜਾਂਦਾ ਉਹਦਾ ਕੁੜੀ ਨੂੰ ਮਿਲਣ, ਮਤਲਬ ਵੀ ਉਹਦੀ ਵੀ ਲਿਹਾਜ਼ ਪੈ ਗਈ, ਭਾਬੀ ਭਾਬੀ ਕਹਿ ਕੇ ਬੁਲਾਉਂਦਾ ਸੀਗਾ ਉਹ ਵੀ। ਪੂਰੀਆਂ ਲਿਹਾਜ਼ਾਂ ਸੀਗੀਆਂ ਤਿੰਨ ਜਣਿਆਂ ਦੀਆਂ ਇਹਨਾਂ ਦੀਆਂ।
ਅਤੇ ਜਦੋਂ ਕਿਤੇ ਗੱਡੀ ਲੈ ਕੇ ਜਾਣੀ, ਉਹ ਵੀ ਦੇ ਜਾਂਦਾ ਸੀਗਾ ਬਾਈ ਨੂੰ ਗੱਡੀ। ਫਿਰ ਜਦੋਂ ਬਾਈ ਕੋਲ ਤਾਂ ਹੈ ਨਹੀਂ ਸੀਗੀ, ਅਤੇ ਉਹ ਉਹਦੀ ਗੱਡੀ ਲੈ ਕੇ ਕੁੜੀ ਨੂੰ ਮਿਲਣ ਜਾਂਦਾ, ਘਰੇ ਵੀ ਜਾਂਦਾ ਉਹਨਾਂ ਦੇ ਰਾਤੇ ਬਰਾਤੇ। ਜੇ ਹੋਟਲ ਜਾਣਾ ਤਾਂ ਵੀ ਦੋਵੇਂ ਇਕੱਠਿਆਂ ਨੇ ਜਾਣਾ। ਹੁਣ ਜਿਹੜਾ ਵੀ ਕੰਮ ਕਰਦੇ ਇਕੱਠੇ ਕਰਦੇ ਸੀਗੇ ਦੋਵੇਂ ਜਣੇ। ਅਤੇ ਉਹ ਤੋਂ ਬਾਅਦ ਫਿਰ 6-7 ਸਾਲ ਐਂ ਲੰਘ ਜਾਂਦੇ ਹੈਗੇ। ਫਿਰ ਬਾਈ ਕਹਿੰਦਾ ਵੀ ਮੈਂ ਹੁਣ ਵਿਆਹ ਕਰਾਉਣਾ ਉਸ ਕੁੜੀ ਨਾਲ। ਕੁੜੀ ਘਰੇ ਗੱਲ ਕਰਦੀ ਆ, ਪਹਿਲਾਂ ਤਾਂ ਨਹੀਂ ਮੰਨਦੇ, ਅਤੇ ਹੌਲੀ ਹੌਲੀ ਜਦੋਂ ਫਿਰ ਉਹ ਤੋਂ ਬਾਅਦ ਉਹ ਕਹਿੰਦਾ ਮੇਰੇ ਯਾਰ ਨੂੰ ਪਤਾ ਲੱਗਦਾ ਅਤੇ ਉਹ ਉਹਨਾਂ ਦੇ ਘਰੇ ਜਾਂਦਾ, ਉਹਨਾਂ ਨੂੰ ਧਮਕਾਉਂਦਾ ਕਰਦਾ ਗਾ ਵੀ ਉਹਨਾਂ ਨੂੰ ਮਨਾ ਲੈਂਦਾ ਗਾ ਮੇਰੇ ਨਾਲ ਵਿਆਹ ਕਰਾਉਣ ਲਈ, ਅਤੇ ਕੁੜੀ ਵਾਲੇ ਜਾਂਦੇ ਮੰਨ। ਹੁਣ ਮਤਲਬ ਵੀ ਇਸ ਕਹਾਣੀ ਪਤਾ ਲੱਗਦਾ, ਹੁਣ ਕਹਾਣੀ ਸ਼ੁਰੂ ਹੁੰਦੀ ਅਸਲੀ ਤਾਂ। ਉਦੋਂ ਬਾਅਦ ਜਦੋਂ ਕੁੜੀ ਵਾਲੇ ਮੰਨ ਜਾਂਦੇ ਹੈਗੇ, ਬਾਈ ਦੇ ਘਰੇ ਵਿਆਹ ਹੁੰਦਾ ਗਾ ਅਤੇ ਕਾਰਡ ਕੂਡ ਛਾਪੇ ਜਾਂਦੇ ਹੈਗੇ, ਸਾਰਾ ਕੁਛ ਅਰੇਂਜਮੈਂਟ ਕਰ ਲੈਂਦਾ ਬਾਈ, ਹਲਵਾਈ ਹਲਵੂਈ ਦਾ, ਵੈਨਿਊ ਕਿੱਥੇ ਹੋਣਾ, ਉਹ ਸਾਰਾ ਕੁਛ ਰੈਡੀ ਕਰ ਲੈਂਦਾ ਗਾ। ਹੁਣ ਵਿਆਹ 'ਚ ਜਦੋਂ ਰਹਿ ਗਏ 7 ਦਿਨ, ਉਦੋਂ ਬਾਅਦ ਕੁੜੀ ਫੋਨ ਚੱਕਣਾ ਬੰਦ ਕਰ ਦਿੰਦੀ ਹੈ ਅਤੇ ਫੋਨ ਕੋਈ ਨਹੀਂ ਆਉਂਦਾ ਬਾਈ ਨੂੰ, ਨਾ ਕੁੜੀ ਕਰਦੀ ਹੈਗੀ ਅਤੇ ਨਾ ਉਹਦਾ ਚੱਕਦੀ ਹੈਗੀ। ਬਾਈ ਦਾ ਜਿਹੜਾ ਟੈਨਸ਼ਨ 'ਚ ਹੋ ਜਾਂਦਾ ਵੀ ਆਹ ਕੀ ਹੋ ਗਿਆ, ਵੀ 7 ਤਾਂ ਦਿਨ ਰਹਿ ਗਏ ਵਿਆਹ 'ਚ ਅਤੇ ਉਦੋਂ ਬਾਅਦ ਮੇਰੇ ਨਾਲ ਬਣੂਗਾ ਕੀ, ਕੁੜੀ ਤਾਂ ਫੋਨ ਨਹੀਂ ਚੱਕਦੀ, ਨਾ ਉਹਨਾਂ ਦੇ ਕੋਈ ਘਰੋਂ ਫੋਨ ਆ ਰਿਹਾ ਮੈਨੂੰ। ਫਿਰ ਉਹ ਆਪਦੇ ਦੋਸਤ ਨੂੰ ਦੱਸਦਾ ਸਾਰੀ ਗੱਲਬਾਤ ਅਤੇ ਉਹ ਦੋਸਤ ਜਾਂਦਾ ਕੁੜੀ ਵਾਲਿਆਂ ਦੇ ਘਰੇ। ਘਰੇ ਜਾਂਦਾ ਜਦੋਂ, ਫਿਰ ਸ਼ਾਮ ਨੂੰ ਬਾਈ ਨੂੰ ਕੁੜੀ ਦਾ ਫੋਨ ਆ ਜਾਂਦਾ ਗਾ ਅਤੇ ਉਹ ਇਹ ਗੱਲ ਕਹਿੰਦੀ ਹੈ ਕੁੜੀ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਵੀ ਤੂੰ ਤਾਂ ਬਾਹਲਾ ਹੀ ਗੰਦਾ ਬੰਦਾ ਗਾ, ਤੂੰ ਤਾਂ ਨਸ਼ੇ ਪੱਤੇ ਕਰਦਾ, ਤੂੰ ਤਾਂ ਮੈਂ ਅਯਾਸ਼ੀਆਂ ਕਰਦਾ ਰਿਹਾ ਗਾ। ਬਾਈ ਕਹਿੰਦਾ ਵੀ ਉਹ ਤਾਂ ਮੇਰਾ ਪਾਸਟ ਸੀਗਾ, ਵੀ ਮੈਂ ਹੁਣ ਨਹੀਂ ਇਹ ਸਭ ਕੁਛ ਕਰਦਾ। ਉਹ ਕਹਿੰਦੀ ਨਹੀਂ, ਮੈਂ ਯਕੀਨ ਕਰਨਾ ਤੇਰੇ 'ਤੇ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਅਤੇ ਬਾਈ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ। ਇੱਕ ਘਰੇ ਵਿਆਹ ਧਰਿਆ ਹੋਵੇ ਤਾਂ ਕੁੜੀ ਜਵਾਬ ਦੇ ਦੇ, ਕੁੜੀ ਵਾਲੇ ਜਵਾਬ ਦੇ ਦੇਣ, ਅਤੇ ਉਹ ਤੋਂ ਬਾਅਦ ਫਿਰ ਕੀ ਬਣਦਾ ਗਾ, ਤੁਹਾਨੂੰ ਸਭ ਨੂੰ ਪਤਾ। ਉਹ ਤੋਂ ਬਾਅਦ ਆਪਦੇ ਪਿਓ ਨੂੰ ਦੱਸਦਾ ਬਾਈ, ਮਾਂ ਨੂੰ ਦੱਸਦਾ, ਅਤੇ ਫਿਰ ਕਿਵੇਂ ਨਾ ਕਿਵੇਂ ਕਰਕੇ ਰਿਸ਼ਤੇਦਾਰੀ 'ਚ ਕੁੜੀ ਲੱਭਦੇ ਹੈਗੇ, ਮਤਲਬ ਪੈਰੀਂ ਹੱਥ ਲਾ ਕੇ, ਹੱਥ ਹੱਥ ਜੋੜ ਕੇ ਪਿਓ ਮਤਲਬ ਵੀ ਆਪਦੇ ਮੁੰਡੇ ਲਈ ਕੁੜੀ ਲੱਭਦਾ ਗਾ। ਅਤੇ ਇਹ ਕਹਿੰਦਾ ਵੀ ਅਸੀਂ ਕੁਛ ਨਹੀਂ ਲੈਣਾ, ਕਿ ਚੁੰਨੀ ਚੜਾਵਾ ਹੀ ਕਰਨਾ ਗਾ, ਵੀ ਤੁਸੀਂ ਸਾਨੂੰ ਕੁੜੀ ਤੋਰ ਦਿਓ, ਵੀ ਸਾਡੀ ਬੇਇੱਜ਼ਤੀ ਬਹੁਤ ਹੋ ਗਈ ਜੀ, ਪਿੰਡ 'ਚ ਪਤਾ ਲੱਗ ਗਿਆ ਵੀ ਕੁੜੀ ਵਾਲੇ ਮੁੱਕਰ ਗਏ। ਉਹ ਤੋਂ ਬਾਅਦ ਬਾਈ ਦਾ ਹੋ ਜਾਂਦਾ ਵਿਆਹ ਉਸ ਮਤਲਬ ਵੀ ਦਿਨ ਜਿਹੜੇ ਰੱਖਿਆ ਹੁੰਦਾ ਗਾ ਕੁੜੀ ਹੋਰ ਨਾਲ। ਅਤੇ ਉਹ ਤੋਂ ਬਾਅਦ ਵਿਆਹ ਤੋਂ ਬਾਅਦ ਉਹਦਾ ਜਿਗਰੀ ਯਾਰ ਵੀ ਆਉਂਦਾ, ਵਿਆਹ 'ਚ ਵੀ ਆਇਆ, ਸਭ ਕੁਝ ਆਇਆ ਗਾ। ਅਤੇ ਉਹ ਤੋਂ ਬਾਅਦ ਫਿਰ ਉਹ ਬਾਈ ਨੂੰ ਹੌਸਲਾ ਦਿੰਦਾ ਰਿਹਾ ਗਾ ਵੀ ਕੁੜੀਆਂ ਤਾਂ ਹੁੰਦੀਆਂ ਧੋਖੇਬਾਜ਼ ਆ, ਉਹ ਇਹਨੇ ਆਹ ਕੀਤਾ, ਉਹ ਕੀਤਾ, ਮਤਲਬ ਸਾਰਾ ਕੁਛ ਮਤਲਬ ਹੌਸਲਾ ਦਿੰਦਾ ਰਿਹਾ ਸੀ ਜਿਗਰੀ ਯਾਰ ਉਦੋਂ ਤੱਕ ਵੀ ਬਾਈ ਨੂੰ। ਉਹ ਤੋਂ ਬਾਅਦ ਬਾਈ ਫਿਰ ਜਦੋਂ ਮਤਲਬ ਵੀ ਉਦਾਸ ਰਹਿਣ ਲੱਗ ਗਿਆ, ਵੀ ਇੱਕ ਪਿਆਰ ਟੁੱਟ ਜਾਂਦਾ, ਇੱਕ ਵਿਸ਼ਵਾਸ ਟੁੱਟ ਜਾਂਦਾ ਗਾ, ਅਤੇ ਫਿਰ ਦਾਰੂ ਮਤਲਬ ਵੀ ਰੈਗੂਲਰ ਪੀਣ ਲੱਗ ਗਿਆ, ਹੋਰ ਮੈਡੀਕਲ ਨਸ਼ੇ ਕਰਨ ਲੱਗ ਗਿਆ। ਬਾਈ ਤਾਂ ਮਤਲਬ ਵੀ ਪੂਰਾ ਤਬਾਹ ਹੁੰਦਾ ਜਾ ਰਿਹਾ ਸੀਗਾ। ਅਤੇ ਉਹ ਤੋਂ ਬਾਅਦ ਡੇਢ ਕੁ ਮਹੀਨੇ ਬਾਅਦ ਬਾਈ ਦਾ ਫੋਨ ਚੱਕਣਾ ਬੰਦ ਕਰ ਦਿੰਦਾ ਉਹਦਾ ਯਾਰ। ਜਦੋਂ ਬਾਈ ਨੂੰ, ਬਈ ਮੇਰਾ ਇਹ ਫੋਨ ਕਿਉਂ ਨਹੀਂ ਚੱਕਦਾ, ਅੱਗੇ ਤਾਂ ਮੇਰੇ ਨਾਲ ਹਰ ਵਕਤ ਮੇਰਾ ਫੋਨ ਚੱਕਦਾ ਸੀਗਾ, ਵੀ ਮੇਰੇ ਬਿਨਾਂ ਤਾਂ ਸਾਰਦਾ ਹੀ ਨਹੀਂ ਸੀਗਾ, ਹੁਣ ਫਿਰ ਮੇਰਾ ਫੋਨ ਕਿਉਂ ਨਹੀਂ ਚੱਕ ਰਿਹਾ? ਫੋਨ ਉਹਦਾ ਚੱਕਣਾ ਬੰਦ ਕਰਤਾ, ਨਾ ਉਹਦਾ ਕਰਨਾ। ਅਤੇ ਬਾਈ ਫਿਰ ਉਹ ਮਤਲਬ ਵੀ ਸੋਚੀ ਪੈ ਗਿਆ ਵੀ ਕੀ ਗੱਲਬਾਤ ਹੋ ਗਈ। ਅਤੇ ਇੱਦੋਂ ਬਾਅਦ ਸਾਲ ਬਾਅਦ ਪਤਾ ਲੱਗਦਾ ਗਾ ਵੀ ਉਸ ਕੁੜੀ ਨਾਲ ਉਹਦੇ ਯਾਰ ਨੇ ਵਿਆਹ ਕਰਾ ਲਿਆ।
ਜਿਹੜੀ ਕੁੜੀ ਨੇ ਉਸ ਬਾਈ ਨੂੰ ਜਵਾਬ ਦਿੱਤਾ ਸੀ ਵਿਆਹ ਵਾਲੇ ਦਿਨ, ਤੇ ਜਿਹੜੀ ਬਾਈ ਦੀ ਮਸ਼ੂਕ ਸੀਗੀ, ਤੇ ਉਹਦੇ ਨਾਲ ਉਸ ਮੁੰਡੇ ਨੇ ਵਿਆਹ ਕਰਾ ਲਿਆ ਜਿਹੜਾ ਉਹਦਾ ਪੱਕਾ ਜਿਗਰੀ ਯਾਰ ਸੀਗਾ। ਉਹ ਕਹਿੰਦਾ, ਬਾਈ ਕਹਿੰਦਾ ਵੀ ਮੈਨੂੰ ਉਸ ਗੱਲ ਦਾ ਦੁੱਖ ਨਹੀਂ ਲੱਗਿਆ ਵੀ ਕੁੜੀ ਮੈਨੂੰ ਜਵਾਬ ਦੇ ਗਈ, ਮੈਨੂੰ ਉਹਦਾ ਗੱਲ ਜਿਹੜਾ ਦੁੱਖ ਲੱਗ ਰਿਹਾ ਨਾ ਵੀ ਮੇਰਾ ਯਾਰ ਸੀਗਾ ਜਿਹੜਾ ਜਿਗਰੀ, ਉਹ ਮੇਰੇ ਨਾਲ ਇੱਦਾਂ ਕਿਉਂ ਕਰ ਸਕਦਾ, ਕਿਵੇਂ ਕਰ ਸਕਦਾ ਗਾ, ਵੀ ਜਿਹੜੀ ਮੇਰੀ ਮਸ਼ੂਕ ਨਾਲ ਵਿਆਹ ਕਰਾ ਲਿਆ ਉਹਨੇ, ਐਡਾ ਕੀ ਮੈਂ ਗੁਨਾਹ ਕਰਤਾ ਸੀਗਾ। ਫੋਨ ਤਾਂ ਚੱਕਦਾ ਨਹੀਂ ਸੀਗਾ। ਉਦੋਂ ਬਾਅਦ ਫਿਰ ਸਾਲ ਕੁ ਬਾਅਦ ਉਹ ਕੈਨੇਡਾ ਟੱਪ ਗਏ ਦੋਵੇਂ, ਉਹਦਾ ਯਾਰ ਅਤੇ ਉਹਦੀ ਭੈਣ ਪਹਿਲਾਂ ਸੀਗੀ ਬਾਈ ਦੀ, ਉਹਦੇ ਯਾਰ ਦੀ ਕੈਨੇਡਾ, ਅਤੇ ਉਹ ਮਤਲਬ ਵੀ ਉਹਨੂੰ ਸੱਦ ਲੈਂਦੀ ਆ ਅਤੇ ਦੋਨੇ, ਉਹਦਾ ਯਾਰ ਦੋਸਤ ਬਾਈ ਦਾ ਅਤੇ ਉਹਦੀ ਘਰ ਵਾਲੀ, ਉਹਦੀ ਮਸ਼ੂਕ, ਬਾਹਰ ਲੰਘ ਜਾਂਦੇ ਹੈਗੇ। ਬਾਹਰ ਲੰਘਦੇ, ਉਦੋਂ ਬਾਅਦ ਬਲੋਕ ਬਲਾਕ ਸਭ ਕੁਝ ਮਾਰਿਆ ਹੋਇਆ ਸੀਗਾ, ਜਮਾਂ ਨਾਤਾ ਤੋੜ ਗਏ ਸੀਗੇ ਬਾਈ ਨਾਲੋਂ। ਫਿਰ ਬਾਈ ਨੂੰ ਕੋਈ ਬੰਦਾ ਦੱਸਦਾ ਗਾ, ਕਹਿੰਦਾ ਵੀ ਜਿਹੜਾ ਤੈਨੂੰ ਮਤਲਬ ਰਿਸ਼ਤਾ ਤੁੜਾਇਆ ਹੈਗਾ, ਉਹ ਤੇਰੇ ਯਾਰ ਨੇ ਤੁੜਾਇਆ ਸੀਗਾ। ਜਦੋਂ ਤੂੰ ਉਹਨੂੰ ਕੁੜੀ ਵਾਲਿਆਂ ਦੇ ਘਰੇ ਭੇਜਦਾ ਸੀਗਾ, ਉਹ ਮਤਲਬ ਵੀ ਤੇਰੇ ਪੱਖ ਪੂਰਨ ਨਹੀਂ ਜਾਂਦਾ ਸੀ, ਉਹ ਮਤਲਬ ਵੀ ਆਪਦੇ ਨੰਬਰ ਬਣਾਉਣ ਜਾਂਦਾ ਸੀਗਾ। ਉਹ ਸਭ ਵੀਡੀਓ ਜਿਹੜੀਆਂ ਬਣਾ ਕੇ ਲੈ ਕੇ ਆਇਆ ਸੀਗਾ, ਉਹ ਉਸੇ ਨੇ ਹੀ ਦਿਖਾਈਆਂ ਸੀਗੀਆਂ ਉਹਨੂੰ, ਕੁੜੀ ਨੂੰ। ਉਸੇ ਨੇ ਮਤਲਬ ਦੱਸਿਆ ਸੀਗਾ ਵੀ ਦਾਰੂ, ਨਸ਼ਾ ਪੱਤਾ ਸਭ ਕੁਛ ਕਰਦਾ ਗਾ। ਤੇ ਬਾਈ ਦਾ ਹੁਣ ਮਤਲਬ ਵੀ ਜਿਹੜਾ ਦਿਮਾਗ ਹਿੱਲ ਗਿਆ ਵੀ ਇਹ ਕਿਵੇਂ ਹੋ ਸਕਦਾ ਮੇਰੇ ਨਾਲ। ਤੇ ਬਾਈ ਹੁਣ ਫੁੱਲ ਨਸ਼ੇ ਕਰਦਾ ਗਾ ਤੇ ਉਹਦੀ ਜ਼ਿੰਦਗੀ ਤਬਾਹ ਕਰਕੇ ਰੱਖ ਗਿਆ ਇੱਕ ਦੋਸਤ ਉਹਦਾ। ਅੱਜ ਦੀ ਕਹਾਣੀ ਇੱਥੇ ਹੁੰਦੀ ਹੈ ਸਮਾਪਤ। ਬਾਹਲਾ ਯਕੀਨ ਨਾ ਕਰਿਆ ਕਰੋ ਦੋਸਤਾਂ ਮਿੱਤਰਾਂ ਤੇ, ਕਿਸੇ ਨੂੰ ਮਿਲਣ ਮੁਲਣ ਜਾਣਾ, ਇਕੱਲੇ ਜਾਇਆ ਕਰੋ ਚੁੱਪ ਕਰਕੇ, ਇਹ ਬਹੁਤ ਗੰਦੇ ਹੁੰਦੇ ਹੈਗੇ। ਧੰਨਵਾਦ।